ਅਸੀਂ ਬੀਰਜੋਤ ਸਿੰਘ, ਚਾਵਲਾ ਪੈਨਲ ਲੁਧਿਆਣੇ ਤੋਂ ਜੀ। ਅਸੀਂ ਐਕਸ਼ਨ ਟੈਸਾ ਕੰਪਨੀ ਦੇ ਡਿਸਟ੍ਰੀਬਿਊਟਰ ਹਾਂ। ਜਿਵੇਂ ਕਿ ਕਿਹਾ ਜਾਂਦਾ ਹੈ, ਐਕਸ਼ਨ ਟੈਸਾ ਕੋਈ ਨਹੀਂ ਐਸਾ। ਇਹ ਪੈਨਲ ਇੰਡਸਟਰੀ ਦਾ ਸਭ ਤੋਂ ਵੱਡਾ ਹਿੰਦੁਸਤਾਨ ਦਾ ਬ੍ਰਾਂਡ ਹੈ। ਅੱਜ ਦੇ ਵਿੱਚ ਜੋ ਨਵੇਂ ਯੁੱਗ ਦੀ ਆਪਾਂ ਗੱਲ ਕਰੀਏ, ਸਭ ਤੋਂ ਵਧੀਆ ਬੋਰਡ ਐਕਸ਼ਨ ਟੈਸਾ ਦੇ ਰਹੀ ਹੈ। ਤੁਸੀਂ ਸੁਣਿਆ ਹੋਵੇਗਾ, ਹਰ ਘਰ ਦੇ ਵਿੱਚ ਅੱਜ HDHMR ਦੀ ਡਿਮਾਂਡ ਹੈ। HDHMR board action ਟੈਸਾ ਵੱਲੋਂ ਕ੍ਰੀਏਟ ਕੀਤਾ ਹੋਇਆ ਬੋਰਡ ਹੈ। ਐਕਸ਼ਨ ਟੈਸਾ ਨੇ HDHMR ਤੋਂ ਅੱਗੇ ਚੱਲਦੇ ਬੋਇਲੋ ਬੋਰਡ ਪੈਦਾ ਕੀਤਾ ਹੈ। ਬੋਇਲੋ ਬੋਰਡ ਦੀ ਫਾਇਰ ਰਿਟਾਰਡੈਂਟ ਪ੍ਰਾਪਰਟੀ ਇੱਕ ਬਹੁਤ ਹੀ ਯੂਨੀਕ ਪ੍ਰਾਪਰਟੀ ਹੈ। ਅਸੀਂ ਇੱਥੋਂ ਦੇ ਡਿਸਟ੍ਰੀਬਿਊਟਰ ਹਾਂ। ਸਾਡੇ ਕੋਲ ਕੰਪਨੀ ਨੇ ਸ਼ੋਰੂਮ ਖੋਲ੍ਹਿਆ ਹੋਇਆ ਹੈ ਐਕਸ਼ਨ ਟੈਸਾ ਦਾ। ਇੱਥੇ ਅੱਜ ਅਸੀਂ ਕਾਰਪੈਂਟਰ ਭਰਾਵਾਂ ਦੇ ਨੂੰ ਸੱਦਾ ਦਿੱਤਾ ਹੈ, ਉਹਨਾਂ ਨੂੰ ਨੌਲੇਜ ਦੇ ਰਹੇ ਹਾਂ, ਪ੍ਰੋਡਕਟ ਬਾਰੇ ਦੱਸ ਰਹੇ ਹਾਂ। ਜਿਵੇਂ ਕਿ ਆਪਾਂ ਰੋਜ਼ ਪੜ੍ਹਦੇ ਹਾਂ ਕਿ ਆਪਣਾ ਭਾਰਤ ਦੇਸ਼ ਬਹੁਤ ਤਰੱਕੀ ਕਰ ਰਿਹਾ ਹੈ ਔਰ ਇਹਦੀ ਗਰੋਥ ਇੱਕ ਸਟੈਂਡਰਡ ਡੇ ਬਾਏ ਡੇ ਹੋ ਰਹੀ ਹੈ, ਤੇ ਸਾਨੂੰ ਵੀ ਉਸ ਤਰ੍ਹਾਂ ਦੇ ਨਵੇਂ ਪ੍ਰੋਡਕਟ ਚਾਹੀਦੇ ਨੇ ਜੋ ਇਸ ਚੀਜ਼ ਨੂੰ ਅਸੀਂ ਕੈਪਚਰ ਕਰਕੇ ਗਰੋਥ ਦੇ ਵਿੱਚ ਯੋਗਦਾਨ ਦੇ ਸਕੀਏ। ਐਕਸ਼ਨ ਟੈਸਾ ਦੇ ਪ੍ਰੋਡਕਟ ਇਸ ਦੇਸ਼ ਦੀ ਤਰੱਕੀ ਦੇ ਵਿੱਚ ਪੂਰਾ ਯੋਗਦਾਨ ਦੇ ਰਹੇ ਨੇ। ਇਹ ਪ੍ਰੋਡਕਟ ਦਾ ਇਹ ਫੀਚਰ ਹੈ ਕਿ ਇਹ ਮਾਡੂਲਰ ਜੋ ਅੱਜ ਸੈਟਅਪ ਬਣ ਗਏ ਨੇ, ਜਿਵੇਂ ਤੁਸੀਂ ਹਰ ਘਰ ਦੇ ਵਿੱਚ ਰੈਡੀਮੇਡ ਕਿਚਨ ਦੇਖੋਗੇ ਬਣ ਰਹੀ ਹੈ, ਫਰਨੀਚਰ ਵਾਲੇ ਮਾਡੂਲਰ ਕੰਮ ਕਰ ਰਹੇ ਨੇ, ਇਹ ਕਾਰਪੈਂਟਰ ਭਰਾਵਾਂ ਨੂੰ ਸਹੂਲਤ ਦਿੰਦਾ ਹੈ, ਇਹ ਕੰਮ ਜਲਦੀ ਹੋਣ ਦਾ ਫਾਇਦਾ ਦਿੰਦਾ ਹੈ ਅਤੇ ਇਹਦੇ ਤੇ ਕੰਮ ਕਰਕੇ ਪ੍ਰੋਡਕਟ ਦੀ ਜਿਹੜੀ ਆਂਦੀ ਹੈ, ਬਿਊਟੀ ਆਂਦੀ ਹੈ, ਆਪਣੀ ਕੁਆਲਿਟੀ ਨਿਕਲਦੀ, ਬਹੁਤ ਵਧੀਆ ਨਿਕਲਦੀ ਹੈ। ਅਸੀਂ ਮਾਣ ਨਾਲ ਕਵਾਂਗੇ, ਲੁਧਿਆਣੇ ਸ਼ਹਿਰ ਦੇ ਕਾਰਪੈਂਟਰ ਦਾ ਜਿੰਨੇ ਵੀ ਕੰਟਰੈਕਟਰ ਭਰਾ ਆਏ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਆਏ ਨੇ। ਸਾਨੂੰ ਇੱਕ ਮਾਣ ਇਹਨਾਂ ਤੇ ਹੋਰ ਹੈ ਵੀ ਇਹਨਾਂ ਨੇ ਸਾਨੂੰ ਸਪੋਰਟ ਕੀਤਾ ਹੈ। ਅਸੀਂ 5-6 ਸਾਲਾਂ ਦੇ ਵਿੱਚ ਹੀ ਇਕੱਲੇ ਪੰਜਾਬ ਦੇ ਨਹੀਂ, ਭਾਰਤ ਦੇ ਟੌਪ ਮੋਸਟ ਡਿਸਟ੍ਰੀਬਿਊਟਰਾਂ ਦੇ ਵਿੱਚ ਆਉਂਦੇ ਹਾਂ। ਇਹਦੇ ਵਿੱਚ ਅਸੀਂ ਕੰਪਨੀ ਦਾ ਵੀ ਧੰਨਵਾਦ ਕਰਦੇ ਹਾਂ। ਮਿਸਟਰ ਸੰਜੇ ਗੁਪਤਾ ਜੀ ਨੇ, ਇਹ ਰੀਜਨਲ ਮੈਨੇਜਰ ਨੇ, ਇਹ ਚੰਡੀਗੜ੍ਹ ਹੁੰਦੇ ਨੇ, ਇਹ ਪੂਰਾ ਅਪਰ ਨਾਰਥ ਇੰਡੀਆ ਦੇਖਦੇ ਨੇ। ਇਹਨਾਂ ਦੀ ਵੀ ਬਹੁਤ ਸਪੋਰਟ ਰਹੀ ਹੈ ਸਾਨੂੰ। Thank you ਜੀ।
I am a regional head over here. ਆਪਾਂ ਪਹਿਲੇ ਸਾਰੇ ਕੰਟਰੈਕਟਰ ਭਰਾਵਾਂ ਨੂੰ ਟੈਸਾ ਸਲਾਮ ਕਰਨੇ ਆ। ਪਲੱਸ ਆਪਾਂ ਅੱਜ ਸਾਰੇ ਕੰਟਰੈਕਟਰ ਭਰਾਵਾਂ ਅਵੇਅਰਨੈਸ ਕਰਾਂਗੇ। ਆਪਣੀ ਫਲੋਰਿੰਗ ਪ੍ਰੋਡਕਟ ਵੀ ਆਂਦਾ ਹੈ, ਉਹਦੇ 'ਚ ਆਪਣੇ ਕੋਲ ਕਾਫੀ ਅੱਛੀ ਰੇਂਜ ਹੈ, 8 mm, AC 3, 4 and 5 with a warranty of 10 years, 20 years and 25 years. Plus ਆਪਾਂ ਕੰਟਰੈਕਟਰ ਭਰਾਵਾਂ ਨੂੰ ਥੋੜਾ ਜਿਹਾ ਇਹਦੇ ਨਾਲ ਅਵੇਅਰਨੈਸ ਲਿਆਂਗੇ। ਪਲੱਸ ਆਪਾਂ ਨਵੇਂ ਪ੍ਰੋਡਕਟ ਲਿਆ ਰਹੇ ਹਾਂ, ਉਹਦੇ 'ਚ ਫਿਸ਼ ਬੋਨ ਹੈ, ਜਿਸ ਤਰ੍ਹਾਂ ਹੈਰਿੰਗ ਬੋਨ ਫਲੋਰਸ ਹੈ। ਇਹ ਆਪਣੀ ਕੁਝ ਨਵੀਂ ਐਡਵੈਂਚਰਸ ਹੈ ਜਿਹੜਾ ਆਪਾਂ ਇੰਟਰੋਡਿਊਸ ਕਰ ਰਹੇ ਹਾਂ ਮਾਰਕੀਟ ਵਿੱਚ। Very soon we'll be operating through Chawla Panels. ਆਪਾਂ ਉਮੀਦ ਕਰ ਰਹੇ ਹਾਂ ਸਾਰੇ ਕੰਟਰੈਕਟਰ ਭਰਾਵਾਂ ਦੀ ਸਪੋਰਟ ਨਾਲ ਅਸੀਂ ਅੱਗੇ ਵਧਾਂਗੇ। Thank you.
Exhibition ਇੱਕ ਤਰ੍ਹਾਂ ਦੀ ਅੱਜ ਲਗਾਈ ਗਈ, ਮੀਟਿੰਗ ਕੀਤੀ ਗਈ ਹੈ ਸਾਰੇ ਪਾਸ ਸ਼ਹਿਰ ਦੇ, ਕੀ ਚੀਜ਼ ਦਾ ਆਪਾਂ ਲਗਾਈ ਗਈ?
ਸਰ, ਅੱਜ ਐਕਸ਼ਨ ਟੇਸਾ ਵੱਲੋਂ ਔਰ ਜਿਹੜੇ ਸਾਡੇ ਇੱਥੇ ਦੇ ਡਿਸਟ੍ਰੀਬਿਊਟਰ ਹੈਗੇ ਨੇ ਚਾਵਲਾ ਪੈਨਲਸ, ਉਹਨਾਂ ਵੱਲੋਂ ਅਸੀਂ ਸਾਰੇ ਅੱਜ ਇੱਕ ਕੰਟਰੈਕਟਰਸ ਦਾ ਟ੍ਰੇਨਿੰਗ ਪ੍ਰੋਗਰਾਮ ਇੱਥੇ ਕੀਤਾ ਹੈ।
ਜਿਹਦੇ ਵਿੱਚ ਕੀ ਹੈ ਕਿ ਅਸੀਂ ਸਾਰੇ ਆਪਣੇ ਪ੍ਰੋਡਕਟਸ ਜਿਹੜੇ ਅਸੀਂ ਲਾਂਚ ਕੀਤੇ ਹੋਏ ਨੇ ਜਾਂ ਜਿਹੜੇ ਅਸੀਂ ਕੋਈ ਨਵੇਂ ਲਾਂਚ ਕਰਨੇ ਆ, ਉਹ ਅਸੀਂ ਸਾਰੇ ਪ੍ਰੋਡਕਟਸ ਨੂੰ ਕਿੱਦਾਂ ਕਿੱਦਾਂ ਯੂਜ਼ ਕਰਨਾ ਹੈ, ਕੀ ਉਹਦੇ ਬੈਨੀਫਿਟ ਨੇ, ਕਿਸ ਤਰ੍ਹਾਂ ਉਹਨੂੰ ਲਗਾਉਣਾ ਹੈ, ਉਹ ਸਾਰੀ ਚੀਜ਼ ਅੱਜ ਇੱਥੇ ਡਿਸਕਸ ਹੋਈ। ਕਿਉਂਕਿ ਸਾਡੇ ਕੋਲ ਕਈ ਪ੍ਰੋਡਕਟ ਐਸੇ ਨੇ ਕਿ ਜਿਹੜੇ ਕਿ ਵੈਲਿਊ ਫਾਰ ਮਨੀ ਹੈ। ਹੁਣ ਜਿੱਦਾਂ ਅਸੀਂ ਬਾਈ ਐਗਜ਼ਾਮਪਲ ਅਸੀਂ ਦੇਖੀਏ ਵੀ HDHMR ਅਸੀਂ ਲਾਂਚ ਕੀਤਾ, ਉਹਦੇ 'ਚ ਅਸੀਂ ਪ੍ਰੀ ਲੈਮੀਨੇਟਡ ਹੋਇਆ ਹੋਇਆ ਦਿੰਦੇ ਹਾਂ, ਜਿਹਦਾ ਕਿ ਲੈਮੀਨੇਟ ਕਰਨ ਦੀ ਜ਼ਰੂਰਤ ਨਹੀਂ ਹੈ। ਉਹ ਰੈਡੀ ਟੂ ਯੂਜ਼ ਆਈਟਮ ਹੈ। ਉਹਨੂੰ ਕੰਟਰੈਕਟਰ ਨੇ ਕੱਟਣਾ ਹੈ, ਐਜ ਬੈਂਡਿੰਗ ਕਰਨੀ ਹੈ ਔਰ ਉਹਦੇ ਪੱਲੇ ਤਿਆਰ ਹੋ ਗਏ। ਸੋ ਇਹ ਬਹੁਤ ਇੱਕ ਬੈਨੀਫਿਟ ਵਾਲੇ ਪ੍ਰੋਡਕਟ ਅਸੀਂ ਲਾਂਚ ਕੀਤੇ ਨੇ। ਜਿੱਦਾਂ ਬੋਇਲੋ ਹੈਗਾ, ਬੋਇਲੋ ਕੀ ਹੈ ਜੀ, ਹੁਣ ਵਾਟਰਪ੍ਰੂਫ ਹੈ, ਟਰਮਾਈਟ ਫ੍ਰੀ ਹੈ, ਫੰਗਸ ਫ੍ਰੀ ਹੈ, ਫਾਇਰ ਰਿਟਾਰਡੈਂਟ ਹੈ। ਇਹਦੇ ਨਾਲ ਦਾ ਪ੍ਰੋਡਕਟ ਹਾਲੇ ਤੱਕ ਵੀ ਮਾਰਕੀਟ ਵਿੱਚ ਨਹੀਂ ਹੈਗਾ। ਸੋ ਉਹਦੇ ਵਿੱਚ ਹੀ ਅਸੀਂ ਕਿਊਬੀਕਲਸ ਵਾਸਤੇ ਸਪੈਸ਼ਲ ਇੱਕ ਪ੍ਰੋਡਕਟ ਲਾਂਚ ਕੀਤਾ ਹੈ, 12 mm 8 6। ਸੋ ਇਹ ਸਾਰੇ ਪ੍ਰੋਡਕਟਸ ਲੈ ਕੇ ਅਸੀਂ ਅੱਜ ਇੱਥੇ ਉਪਸਥਿਤ ਹੋਏ ਹਾਂ ਤਾਂ ਕਿ ਠੇਕੇਦਾਰ ਵੀਰਾਂ ਨੂੰ ਇਹ ਦੱਸਿਆ ਜਾਵੇ ਵੀ ਇਹ ਪੈਨਲ ਦੇ, ਹੁਣ ਜਿਸ ਤਰ੍ਹਾਂ ਆਪਾਂ ਕੋਠੀ ਬਣਾ ਰਹੇ ਹਾਂ, ਉਹਦੇ 'ਚ ਸਾਰਾ ਅਲਮਾਰੀ ਦਾ ਸਮਾਨ ਵੀ ਆ ਗਿਆ, ਕਿਚਨ ਦਾ ਵੀ ਆ ਗਿਆ। ਉਸ ਤੋਂ ਬਾਅਦ ਆਪਾਂ ਆ ਗਏ ਫਲੋਰਿੰਗ ਤੇ, ਕਿ ਜਿਸ ਤਰ੍ਹਾਂ ਹੁਣ ਬੈੱਡਰੂਮਸ ਹੈ, ਬੈੱਡਰੂਮਸ ਦੇ ਵਿੱਚ ਲੱਕੜ ਦੀ HDF ਦੀ ਫਲੋਰਿੰਗ ਹੋਣੀ ਹੈ। ਸੋ ਉਹਦੇ 'ਚ ਮਾਰਕੀਟ ਲੀਡਰ ਹੈ ਜੀ ਐਕਸ਼ਨ ਟੈਸਾ। ਉਹਦੇ 'ਚ ਬਹੁਤ ਤਰ੍ਹਾਂ ਦੀ ਡਿਜ਼ਾਈਨਸ ਹੈ। ਮਤਲਬ ਜੇ ਤੁਸੀਂ ਇਹ ਲਾ ਲਓ ਵੀ 10 ਬਾਈ 10 ਦਾ ਕਮਰਾ ਤਕਰੀਬਨ 12 ਤੋਂ 15 ਹਜ਼ਾਰ ਦੇ ਵਿੱਚ ਵਿੱਚ ਅਸੀਂ ਫਲੋਰਿੰਗ ਕਰਕੇ, ਨਵਾਂ ਕਰਕੇ ਬਾਹਰ ਆ ਸਕਦੇ ਹਾਂ। ਸੋ ਇਹ ਸਾਰੇ ਅੱਜ ਪ੍ਰੋਡਕਟ ਨੇ ਜਿਹੜੇ ਕਿ ਵੈਲਿਊ ਫਾਰ ਮਨੀ ਵੀ ਨੇ ਔਰ ਠੇਕੇਦਾਰ ਜਿਹੜੇ ਨੇ ਇਹਨਾਂ ਨੂੰ ਠੀਕ ਤਰੀਕੇ ਦੇ ਨਾਲ ਯੂਜ਼ ਕਰਕੇ ਅਸੀਂ ਸਾਰੇ ਅੱਗੇ ਵਧ ਸਕਦੇ ਹਾਂ।
ਸਰ, ਹੈੱਡ ਆਫਿਸ ਕਿੱਥੇ ਹੈ?
ਹੈੱਡ ਆਫਿਸ ਸਾਡਾ ਜੀ ਨਿਊ ਦਿੱਲੀ ਦੇ ਵਿੱਚ ਹੈ ਜੀ। ਫੈਕਟਰੀ ਜਿਹੜੀ ਹੈ ਉਹ ਸਾਡੀ ਸਿਤਾਰਗੰਜ ਦੇ ਵਿੱਚ ਹੈ।
ਸਰ, ਜੇ ਡਿਸਟ੍ਰੀਬਿਊਟਰ ਇੱਥੇ ਕਿੰਨੇ ਕੁ ਸਾਰੇ ਆਪਣੇ ਹੈਗੇ ਤਾਂ?
ਡਿਸਟ੍ਰੀਬਿਊਟਰ ਸਾਡੇ ਚਾਵਲਾ ਪੈਨਲਸ ਵਾਲੇ ਨੇ ਜੀ, ਦੁੱਗਰੀ ਰੋਡ ਉਹਨਾਂ ਦਾ ਸ਼ੋਰੂਮ ਵੀ ਹੈ, ਨਾਲੇ ਉੱਥੇ ਸਾਰਾ ਸਟਾਕਿੰਗ ਵੀ ਹੈ।
ਹੋਰ ਕਿੱਥੇ ਕਿੱਥੇ ਡਿਸਟ੍ਰੀਬਿਊਟਰ?
ਹੋਰ ਸਾਡਾ ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਸਾਰੇ ਕਿਤੇ ਪੰਜਾਬ ਪੂਰਾ ਕਵਰਡ ਹੈ। ਚੰਡੀਗੜ੍ਹ ਹੈ, ਪੰਚਕੂਲਾ ਹੈ, ਮੋਹਾਲੀ ਹੈ, ਸਾਰੇ ਕਿਤੇ ਪ੍ਰੋਡਕਟਸ ਇੱਕੋ ਹੀ ਤਰ੍ਹਾਂ ਦੇ ਪ੍ਰੋਡਕਟ ਆਲ ਇੰਡੀਆ ਦੀ ਅਵੇਲੇਬਿਲਟੀ ਹੈ ਜੀ। ਕਿਤੇ ਵੀ ਲੈ ਸਕਦੇ ਹਾਂ ਆਪਾਂ ਸੇਮ ਪ੍ਰੋਡਕਟ।
ਸਰ, ਅੱਜ ਕਿੱਥੋਂ ਕਿੱਥੋਂ ਜਿਹੜੇ ਲੋਕ ਆ ਰਹੇ ਨੇ, ਜਿਹੜੇ ਪਾਰਟੀਸਪੇਟ ਕਰ ਰਹੇ?
ਅੱਜ ਜਿਹੜੇ ਕੰਟਰੈਕਟਰ ਵੀਰ ਨੇ ਉਹ ਸਾਡੇ ਨੇੜੇ ਦੇ ਤਕਰੀਬਨ 100 ਕਿਲੋਮੀਟਰ ਦੇ ਏਰੀਆ ਦੇ ਅਸੀਂ ਕੰਟਰੈਕਟਰਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਹੈ ਵੀ ਤਾਂ ਕਿ ਇੱਕ ਜਗ੍ਹਾ ਇਕੱਠੇ ਹੋ ਕੇ ਅਸੀਂ ਬੈਠ ਕੇ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਆਪਣਾ ਜਿਹੜਾ ਕੰਮ ਹੈਗਾ ਉਹ ਅੱਗੇ ਵਧਾਈਏ।
ਅੱਜ ਜਿਹੜੇ ਕਿ ਜਿੰਨੇ ਵੀ ਡਿਸਟ੍ਰੀਬਿਊਟਰ ਪਹੁੰਚੇ ਨੇ, ਅੱਜ ਉਹਨਾਂ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੈ?
ਡਿਸਟ੍ਰੀਬਿਊਟਰਸ ਤਾਂ ਸਾਡੇ ਇੱਥੇ ਇੱਕੋ ਹੀ ਹੈਗੇ ਨੇ, ਚਾਵਲਾ ਪੈਨਲਸ। ਸੋ ਉਹਨਾਂ ਕੋਲ ਹੀ ਸਾਡਾ ਸਾਰਾ ਸਟਾਕਿੰਗ ਅਵੇਲੇਬਲ ਹੈ। ਉਹਨਾਂ ਕੋਲ ਸਾਡਾ ਸ਼ੋਰੂਮ ਵੀ ਸਾਰਾ ਬਣਿਆ ਹੋਇਆ ਹੈ, ਡਿਸਪਲੇ ਵੀ ਬਣੀ ਹੋਈ ਹੈ ਔਰ ਸਾਰੀ ਚੀਜ਼ ਉੱਥੇ ਲੱਗੀ ਹੋਈ ਹੈ।
ਅੱਜ ਜਿਹੜੇ ਕਾਰਪੈਂਟਰ, ਉਹਨਾਂ ਨੂੰ ਕੀ ਕਹਿਣਾ?
ਸਰ, ਕਾਰਪੈਂਟਰਸ ਲਈ ਤਾਂ ਅਸੀਂ ਇਹੀ ਰਿਕੁਐਸਟ ਲੈ ਕੇ ਚੱਲ ਰਹੇ ਹਾਂ ਵੀ ਜੀ ਜਿਹੜੇ ਸਾਡੇ ਪ੍ਰੋਡਕਟਸ ਨੇ ਉਹਨਾਂ ਨੂੰ ਵੱਧੋ ਵੱਧ ਸਾਈਟਾਂ ਤੇ ਯੂਜ਼ ਕੀਤਾ ਜਾਵੇ, ਜਿਹੜੇ ਕਿ ਈਜ਼ੀ ਟੂ ਯੂਜ਼ ਨੇ। ਜਿਹੜਾ ਆਪਾਂ ਕੋਈ ਕੰਮ ਕੋਈ ਸਪੋਜ਼ 30 ਦਿਨਾਂ ਚ ਮੁੱਕਦਾ ਸੀਗਾ, ਅਗਰ ਸਾਡੇ ਪ੍ਰੋਡਕਟ ਤੁਸੀਂ ਲੈਂਦੇ ਹੋ ਤੇ ਵਿਦਇਨ 7 ਟੂ 8 ਡੇਜ਼ ਉਹ ਵਾਲਾ ਜਿਹੜਾ ਕੰਮ ਹੈਗਾ ਉਹ ਕੰਪਲੀਟ ਹੋ ਸਕਦਾ ਹੈ, ਕਿਉਂਕਿ ਰੈਡੀ ਟੂ ਯੂਜ਼ ਪ੍ਰੋਡਕਟ ਨੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।